ਜਿੱਦਾਂ ਅਗਲੀਆਂ ਗੱਡੀਆਂ ਤੁਰਦੀ, ਬ੍ਰੇਕ, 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 ਹਾਂ। ਅਗਲਾ ਰੁਕਦਾ, ਫਿਰ ਰੁਕਣਾ ਪੈਣਾ। ਚਲੋ ਥੋੜ੍ਹਾ ਕਲੱਚ ਛੱਡੋ, ਫਿਰ ਕਲੱਚ, ਬ੍ਰੇਕ। ਇੱਥੇ ਅੱਧਾ ਕਲੱਚ ਹੀ ਰਹਿਣਾ ਹੈ। ਫਿਰ ਕਲੱਚ ਛੱਡੋ, ਉੱਦਾਂ ਬ੍ਰੇਕ ਛੱਡੋ, ਫਿਰ ਬ੍ਰੇਕ ਲਗਾਓ, ਫਿਰ ਬ੍ਰੇਕ ਛੱਡੋ, ਅੱਧਾ ਕਲੱਚ ਰੱਖੋ, ਫਿਰ ਕਲੱਚ ਦੱਬੋ, ਕਲੱਚ ਦੱਬੋ, ਬ੍ਰੇਕ ਲਗਾਓ ਥੋੜ੍ਹੀ ਜਿਹੀ, ਹਾਂ, ਠੀਕ ਹੈ। ਚਲੋ ਫਿਰ ਤੋਰੋ, ਫਿਰ ਬ੍ਰੇਕ, ਸਟਾਪ। ਗੱਡੀ ਲੱਗੇ ਨਾ ਵਿੱਚ, ਖਿਆਲ ਰੱਖਣਾ। ਅੱਛਾ, ਫਾਸਲਾ ਜਿਹਾ ਮਾੜਾ ਰੱਖਣਾ। ਬੋਨਟ ਤੋਂ ਪਤਾ ਲੱਗਦਾ ਮੂਹਰੇ ਕਿੰਨਾ ਫਾਸਲਾ? ਬ੍ਰੇਕ ਲਾਓ, ਲੱਗਦਾ ਪਤਾ ਕਿ ਨਹੀਂ? ਚਲੋ ਬ੍ਰੇਕ ਛੱਡੋ। ਹਾਂ, ਜਿਹੜਾ ਕਿ ਬੋਨਟ ਤੋਂ ਮਾੜਾ ਦੇਖ ਲੈਣਾ ਤੁਸੀਂ ਉੱਦਾਂ ਵੀ ਕਿ ਮੂਹਰੇ ਕਿੰਨੀ ਕੁ ਸਪੇਸ ਹੈ। ਚਲੋ ਬ੍ਰੇਕ ਛੱਡੋ, ਫੇਰ ਕਲੱਚ ਦੱਬੋ, ਫੇਰ ਬ੍ਰੇਕ ਲਗਾਓ। ਮੂਹਰੇ ਦਾ ਪਿੱਛੇ ਵਾ ਕਿੱਥੇ ਇਹਨਾਂ ਨੂੰ। ਏਦਾਂ ਗੱਡੀ ਚੱਲਣੀ ਹੈ ਰਸ਼ ਵਿੱਚ। ਸਾਰਾ ਨਾ ਕਲੱਚ ਛੱਡਿਓ। ਸਟਾਪ। ਸਾਰਾ ਕਲੱਚ ਛੱਡਤਾ, ਗੱਡੀ ਬੰਦ ਹੋ ਜਾਣੀ ਹੈ। ਇਹ ਬ੍ਰੇਕ ਤੇ ਕਲੱਚ ਤੇ ਗੱਡੀ ਚੱਲਣੀ ਹੈ, ਰੇਸ ਆਪਾਂ ਦੱਬਣੀ ਨਹੀਂ ਹੈ। ਚਲੋ। ਇਹ ਕਲੱਚ, ਹਾਂ, ਬ੍ਰੇਕ ਛੱਡ ਦਿਓ। ਇਹ ਬ੍ਰੇਕ, ਠੀਕ ਹੈ। ਚਲੋ। ਇਹ ਬ੍ਰੇਕ, ਚਲੋ। ਇੱਥੇ ਰਸ਼ ਵੀ ਜ਼ਿਆਦਾ ਹੈ, ਖਿਆਲ ਵੀ ਰੱਖਣਾ। ਬ੍ਰੇਕ, ਚਲੋ। ਇਹ ਸਟਾਪ, ਇੱਦਾਂ ਚੱਲਣੀ ਹੈ। ਇਹ ਸਟਾਪ, ਚਲੋ, ਚਲੋ। ਸਟਾਪ। ਚਲੋ, ਚਲੋ। ਹਾਂ, ਠੀਕ ਹੈ। ਆ ਗੱਡੀ ਦਾ ਖਿਆਲ ਰੱਖਣਾ, ਇਹ ਵੀ ਇੱਧਰ ਨੂੰ ਆਉਂਦੀ ਹੈ ਗੱਡੀ। ਅੱਛਾ, ਸਟਾਪ, ਠੀਕ ਹੈ। ਚਲੋ, ਉਹ ਅਗਲੀ ਦੀ ਗੱਲ ਕਰਦੇ ਸਾਂ, ਚੱਲ ਪਈ ਉਹ ਵੀ ਗੱਡੀ। ਚਲੋ, ਚਲੋ ਹੁਣ ਹੌਲੀ ਹੌਲੀ। ਪਰ ਖਿਆਲ ਰੱਖਣਾ ਇੱਧਰੋਂ ਲੈਫਟ ਸਾਈਡ ਦਾ ਵੀ, ਲੈਫਟ ਸਾਈਡ ਨਾ ਲੱਗੇ ਗੱਡੀ 'ਚ। ਚਲੋ, ਆਹ ਮੂਹਰੇ ਵੀ ਆਉਂਦੇ ਆ। ਹੌਲੀ, ਹੌਲੀ, ਹੌਲੀ। ਚਲੋ, ਹੌਲੀ ਹੌਲੀ ਲੈ ਜਾਓ। ਚਲੋ, ਸਪੀਡ ਦੱਬੋ ਥੋੜ੍ਹੀ ਜਿਹੀ, ਸਪੀਡ ਦੱਬੋ ਥੋੜ੍ਹੀ ਜਿਹੀ। ਹੁਣ ਇੱਥੇ ਰੱਖੋ ਗੱਡੀ। ਉਹਨੇ ਇੰਡੀਕੇਟਰ ਲਾਇਆ ਸ਼ਾਇਦ ਤਾਂ ਮੁੜੇ ਨਾ। ਚਲੋ, ਸਪੀਡ, ਉਹ ਉੱਤੇ ਲੱਗਾ ਲੱਗਦਾ ਉਹਦਾ ਇੰਡੀਕੇਟਰ ਵੀ। ਇਹਨੂੰ ਹਾਰਨ ਦੱਬ ਕੇ ਓਵਰਟੇਕ ਕਰੋ। ਹਾਰਨ ਦੱਬੋ, ਇਹ ਹਾਰਨ ਦੱਬੋ, ਇਹਨੂੰ ਹਾਰਨ ਦੱਬੋ। ਖਿਆਲ ਨਾਲ, ਕਾਹਲੀ ਨਹੀਂ ਕਰਨੀ, ਜਗ੍ਹਾ ਵੀ ਹੋਵੇ ਆਪਣੀ ਇੱਧਰੋਂ। ਉਹ ਥੜੀ ਵੀ ਐ, ਨਹੀਂ ਤਾਂ ਟਾਇਰ ਚੜ੍ਹ ਜਾਣਾ ਥੜੀ ਉੱਤੇ। ਚਲੋ, ਸਪੀਡ ਦੱਬੋ ਆਰਾਮ ਨਾਲ। ਚਲੋ, ਰੇਸ ਛੱਡੋ, ਕਲੱਚ ਦੱਬੋ, ਦੂਜਾ ਗੇਅਰ ਲਗਾਓ। ਇੱਥੇ ਰੱਖੋ ਗੱਡੀ। ਚਲੋ, ਕਲੱਚ ਛੱਡੋ, ਕਲੱਚ ਛੱਡੋ ਤੇ ਕਲੱਚ ਦੱਬੋ। ਗੇਅਰਾਂ ਦੀਆਂ ਗਲਤੀਆਂ ਵਾਰ-ਵਾਰ ਕਰੀ ਜਾਂਦੇ ਆ। ਸਮਝਾਉਣ ਤੇ ਵੀ ਨਹੀਂ ਦਿਲੋਂ ਸਮਝ ਆਉਂਦੀ ਸਾਨੂੰ ਗੇਅਰ ਦੀ। ਹੌਲੀ ਰੱਖਿਓ ਗੱਡੀ।
ਓਵਰਟੇਕ ਖਿਆਲ ਨਾਲ ਕਰਨਾ ਹੈ। ਹੁਣ ਇਹ ਵੀ ਰਕਸ਼ਾ, ਇਹ ਵੀ ਰਕਸ਼ਾ, ਇੱਧਰ ਵੀ ਰਕਸ਼ਾ ਆ। ਇਹਨੂੰ ਹਾਰਨ ਦੱਬੋ, ਕਲੱਚ ਦੱਬੋ। ਗੱਭੇ ਤਾਂ ਤੁਰੇ ਹੋ ਦੋਨੇ ਜਣੇ। ਚਲੋ, ਚਲੋ। ਅੱਛਾ, ਰਸਤਾ ਦੇਖ ਕੇ ਕ੍ਰਾਸ ਕਰੋ ਦੋਨੋਂ ਪਾਸੇ। ਗੱਡੀ ਸਿੱਧੀ ਰੱਖੋ ਨਾ, ਟੇਢੀ ਨਾ ਹੋਣ ਦੇਵੋ। ਇੱਥੇ ਰੱਖ ਲਓ। ਮੂਹਰੇ ਮੋਟਰਸਾਈਕਲ ਵੀ ਆ। ਹੌਲੀ, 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 ਇੱਧਰ ਦੇਖ ਕੇ। ਮਾੜੀ ਇੱਧਰ ਨੂੰ ਕਰੋ ਗੱਡੀ। ਚਲੋ, ਕਲੱਚ ਛੱਡੋ। ਇੱਧਰ ਲੈ ਜਾਓ ਗੱਡੀ। ਚਲੋ, ਰੇਸ ਦੱਬੋ। ਇੱਥੇ ਮੂਹਰੇ ਸਪੀਡ ਬ੍ਰੇਕਰ ਵੀ ਆ, ਹੌਲੀ ਰੱਖਣੀ ਆ ਗੱਡੀ ਬ੍ਰੇਕਰਾਂ ਤੋਂ। ਬ੍ਰੇਕ ਥੋੜ੍ਹੀ ਲਾਓ, ਬ੍ਰੇਕ, ਬ੍ਰੇਕ, ਬ੍ਰੇਕ ਛੱਡ ਦਿਓ, ਪਹਿਲਾ ਗੇਅਰ ਲਗਾਓ। ਇੱਧਰ ਨੂੰ ਦਬਾ ਕੇ ਰੱਖੋ ਲੀਵਰ ਨੂੰ। ਠੀਕ ਹੈ, ਚਲੋ ਇੱਦਾਂ ਗੇਅਰ ਲਗਾਇਆ ਕਰੋ। ਜੇ ਉਹ ਢਿੱਲਾ ਜਿਹਾ ਹੱਥ ਕਰਕੇ ਅੱਗੇ ਨੂੰ ਕਰਤਾ, ਮੁੜ ਕੇ ਤੀਜਾ ਗੇਅਰ ਪੈ ਜਾਣਾ ਸੀ।
ਸਿੱਧੇ।
ਸਿੱਧੇ ਲੈ ਜਾਓ। ਚਲੋ, ਦੂਸਰਾ ਗੇਅਰ ਲਗਾ ਲਓ। ਚਲੋ, ਚਲੋ, ਲੈ ਕੇ ਜਾਓ ਗੱਡੀ। ਛੱਡੋ ਕਲੱਚ। ਆਹ ਵੀ ਗੇਅਰ ਹੁਣ ਸਹੀ ਲਾਇਆ ਤੁਸੀਂ। ਬੱਸ ਦਾ ਖਿਆਲ ਰੱਖਣਾ, ਪਰ ਗੱਡੀ ਵੀ ਹੈ। ਕਲੱਚ ਦੱਬੋ, ਕਲੱਚ ਦੱਬੋ, ਨਹੀਂ ਗੱਡੀ ਨਿਕਲਣੀ। ਮਾੜੀ ਇੱਧਰ ਰੱਖੋ ਗੱਡੀ, ਥੋੜ੍ਹੀ ਬ੍ਰੇਕ ਲਾ ਦੇਣੀ। ਚਲੋ ਬ੍ਰੇਕ ਛੱਡੋ, ਤੋਰੋ ਗੱਡੀ। ਐਸਟੀਮੇਟ ਜਿਹਾ ਲਾਉਣਾ, ਜੇ ਗੱਡੀ ਨਹੀਂ ਨਿਕਲਦੀ, ਗੱਡੀ ਹੌਲੀ ਕਰਨੀ ਪੈਣੀ। ਚਲੋ ਸਪੀਡ ਦੱਬੋ। ਹੁਣ ਬੱਸ ਵਾਲਾ ਵੀ ਤੁਰ ਪਿਆ ਸੀ, ਜੇ ਨਾ ਤੁਰਦਾ ਬੱਸ ਵਾਲਾ ਫੇਰ ਨਿਕਲ ਜਾਣੀ ਸੀ। ਚਲੋ ਥੋੜ੍ਹੀ ਰੇਸ ਦੱਬੋ, ਦੱਬੋ, ਦੱਬੋ ਰੇਸ ਮਾੜੀ ਹੋਰ, ਚਲਾਓ ਗੱਡੀ ਨੂੰ, ਇਹਨੂੰ ਰਾਹ ਦਿਓ, ਹੌਲੀ ਰੱਖਿਓ ਹੁਣ। ਮੂਹਰੇ ਫੇਰ ਬ੍ਰੇਕਰ ਆ। ਸਲੋ ਕਰਕੇ ਪਹਿਲੇ ਗੇਅਰ ਵਿੱਚ ਲੈ ਕੇ ਜਾਣੀ ਗੱਡੀ। ਕਲੱਚ ਫੁੱਲ ਦੱਬੋ, ਬ੍ਰੇਕ ਲਗਾ, ਬ੍ਰੇਕ ਲਾਓ ਥੋੜ੍ਹੀ ਜਿਹੀ। ਇੱਧਰ ਨੂੰ ਭਾਰ ਪਾ ਕੇ ਮੇਰੇ ਨੂੰ ਰੱਖੋ ਲੀਵਰ ਦਾ। ਬ੍ਰੇਕ ਛੱਡ ਦਿਓ। ਹਾਂ, ਠੀਕ ਹੈ। ਅੱਧਾ ਕਲੱਚ ਸਾਰਾ, ਜ਼ਿਆਦਾ ਨਹੀਂ ਛੱਡਣਾ, ਥੋੜ੍ਹਾ ਛੱਡਣਾ। ਜੇ ਜ਼ਿਆਦਾ ਛੱਡਤਾ ਗੱਡੀ ਨੇ ਫੇਰ ਜੰਪ ਖਾਣੇ ਆ। ਬ੍ਰੇਕਰ ਤੋਂ ਆਪਾਂ ਹੌਲੀ ਲੈ ਕੇ ਜਾਣੀ ਗੱਡੀ। ਚਲੋ ਦੂਸਰਾ ਗੇਅਰ ਲਗਾਓ, ਕਲੱਚ ਦੱਬੋ, ਦੂਜਾ ਗੇਅਰ ਲਗਾਓ। ਚਲੋ ਛੱਡੋ ਕਲੱਚ।